सरकार भगवंत मान सरकार पत्रकारा नजायज परचे करने वाली सरकार भगवंत मान सरकार पत्रकारा परचे करने वाली सरकार नजायज परचे रद्द करो रद्द करो रद्द करो पत्रकारा नजायज परचे रद्द करो रद्द करो रद्द करो ਨਜਾਇਜ਼ ਪਰਚੇ ਰੱਦ ਕਰੋ ਰੱਦ ਕਰੋ ਰੱਦ ਕਰੋ ਪਰਚਾਰਾਂ ਦੇ ਖਿਲਾਫ ਨਜਾਇਜ਼ ਪਰਚੇ ਰੱਦ ਕਰੋ ਰੱਦ ਕਰੋ ਰੱਦ ਕਰੋ ਭਗਵਾਨ ਜਨਾਬ ਸਰਕਾਰ ਹਿੰਦ ਆਬਾਦ ਭਗਵਾਨ ਜਨਾਬ ਸਰਕਾਰ ਹਿੰਦ ਆਬਾਦ ਭਗਵਾਨ ਜਨਾਬ ਸਰਕਾਰ ਹਿੰਦ ਆਬਾਦ ਜੈ ਜੀ ਜੈ ਭਗਵਾਨ ਜਨਾਬ ਸਰਕਾਰ ਹਿੰਦ ਆਬਾਦ ਭਗਵਾਨ ਜਨਾਬ ਸਰਕਾਰ ਹਿੰਦ ਆਬਾਦ ਮੁਕਤਾਬਾਦ ਕਮਾਨ ਸਰਕਾਰ ਮੁਕਤਾਬਾਦ ਸਰਕਾਰਾਂ ਦੇ ਨਿਯਾਇ ਪਰਚੇ ਕਰਵਾਏ ਇਹ ਪੁਤਲਾ ਮੁੱਖ ਮੰਤਰੀ ਪੰਜਾਬ ਦੀ ਸਰਕਾਰ ਵੱਲੋਂ ਮਿੱਤੂ ਗੁਰੂ ਸਰਿਆ ਪੱਤਰਕਾਰ ਅਤੇ ਉਸਦੇ 9 ਹੋਰ ਸਾਥੀਆਂ ਦੇ ਖਿਲਾਫ ਦਰਜ ਕੀਤੇ ਗਏ ਪਰਚੇ ਦੇ ਖਿਲਾਫ ਕੁੱਝ ਕੀਤਾ ਗਿਆ ਹੈ ਔਰ ਉਨ ਇਹ ਇਸ ਕਰਕੇ ਬਚਾਦਨ ਕੀਤਾ ਗਿਆ ਉਹਨਾਂ ਨੇ ਖਲਾਸ ਇਹ ਉਹਨਾਂ ਨੇ ਸਰਕਾਰ ਨੂੰ ਸਵਾਲ ਕੀਤਾ ਮੈਂ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੂੰ ਪੁੱਛਣਾ ਚਾਹਣਾ ਕਿ ਇਹ ਤੁਸੀਂ ਲੋਕਾਂ ਨੂੰ ਕਿਹਾ ਸੀ ਕਿ ਜਿਹੜੀਆਂ ਸਰਕਾਰਾਂ ਹੈਗੀਆਂ ਉਹਨਾਂ ਨੂੰ ਸਵਾਲ ਕਰਿਆ ਕਰੋ ਜੇਕਰ ਤੁਸੀਂ ਸੱਤਾ ਤੋਂ ਬਾਹਰ ਹੈ ਬਾਹਰ ਹੋ ਪਰ ਤੁਸੀਂ ਕਹਿੰਦੇ ਹੋ ਕਿ ਸਵਾਲ ਜਵਾਬ ਸਵਾਲ ਜਵਾਬ ਕਰੋ ਪਰ ਦੇਖ ਕੇ ਅੱਜ ਤੁਸੀਂ ਸੱਤਾ ਦੇ ਵਿੱਚ ਆ ਗਏ ਹੋ ਤਾਂ ਇਹ ਤੁਹਾਨੂੰ ਸਵਾਲ ਕਰਨਾ ਗੁਨਾਹ ਹੋ ਗਿਆ ਹੈ ਔਰ ਪੱਤਰਕਾਰਾਂ ਦੀ ਇਹ ਇੱਕ ਡਿਊਟੀ ਹੈ ਕਿ ਉਹ ਤੁਹਾਨੂੰ ਸਵਾਲ ਕਰਨਾ ਕਿਉਂਕਿ ਤੁਸੀਂ ਲੋਕਾਂ ਦੇ ਕਮਾਏ ਹੋਏ ਪੈਸੇ ਤੇ ਲੋਕਾਂ ਵੱਲੋਂ ਕਮਾਏ ਹੋਏ ਪੈਸੇ ਨੂੰ ਟੈਕਸ ਦੇ ਰੂਪ ਵਿੱਚ ਅਸੂਲ ਕਰਦੇ ਹੋ ਜਿਨ੍ਹਾਂ ਦੇ ਨਾਲ ਤੁਸੀਂ ਹਵਾਈ ਸ਼ਹਿਰਾਂ ਕਰਦੇ ਹੋ ਜਾਂ ਹੋਰ ਜੋ ਵੀ ਕੰਮਕਾਰ ਕਰਦੇ ਹੋ ਔਰ ਇਹ ਕੋਈ ਗੁਨਾਹ ਨਹੀਂ ਹੈ ਅਸੀਂ ਇਸ ਪਰਚੇ ਵੀ ਸਖਤ ਸ਼ਬਦਾਂ ਦੇ ਵਿੱਚ ਨਖੇਦੀ ਕਰਦੇ ਹਾਂ ਪੱਤਰਕਾਰ ਮਿੰਟੂ ਗੁਰੂ ਸਾਗਿਆ ਅਤੇ ਉਹਨਾਂ ਦੇ ਖਿਲਾਫ ਜੇਕਰ ਇਹ ਦੰਦ ਕੀਤਾ ਗਿਆ ਪਰਚਾ ਵਾਸ ਨਾ ਲਿਆ ਗਿਆ ਤਾਂ ਜੋ ਵੀ ਸੰਘਰਸ਼ ਵੀ ਉਪਰੀਹਾ ਲਿਖੀ ਜਾਵੇਗੀ ਅਸੀਂ ਉਹਨਾਂ ਦੇ ਨਾਲ ਖੜਾਂਗੇ ਔਰ ਡੜ ਕੇ ਸਾਥ ਦੇਵਾਂਗੇ ਦੇਖੋ ਜੀ ਜਿਹੜਾ ਦਸਾਂ ਪੱਤਰਕਾਰਾਂ ਤੇ ਜਿਹੜਾ ਸਰਕਾਰ ਵੱਲੋਂ ਜਿਹੜਾ ਮਾਮਲਾ ਦਰਜ ਕੀਤਾ ਗਿਆ ਪਹਿਲਾਂ ਤਾਂ ਇਹਨਾਂ ਦੀ ਸਖਤ ਸ਼ਬਦਾਂ ਦੇ ਵਿੱਚ ਅਸੀਂ ਨਖੇਦੀ ਕਰਦੇ ਹਾਂ ਔਰ ਸਰਕਾਰ ਨੂੰ ਬੇਨਤੀ ਵੀ ਕਰਦੇ ਹਾਂ ਤੇਗੇਦ ਵੀ ਕਰਦੇ ਹਾਂ ਜਲਤ ਤੋਂ ਜਲ ਜਿਹੜੀ ਹੈ ਇਹ ਜਿਹੜਾ ਮਾਮਲੇ ਜਿਹੜਾ ਵਾਪਸ ਦਿੱਤਾ ਜਾਵੇ ਤੇ ਗੇ ਸੱਚ ਨੂੰ ਦਬਾਇਆ ਜਾਏਗਾ ਤੇ ਤੁਹਾਨੂੰ ਪਤਾ ਹੀ ਇਤਿਹਾਸ ਕਮਾ ਰਿਹਾ ਤੇ ਵੀ ਸੱਚ ਹੈ ਹੋਰ ਜ਼ੋਰ ਨਾਲ ਜਿਹੜਾ ਉੜਦਾ ਤੇ ਸਾਡੀ ਜਿਹੜੀਆਂ ਜਥੇਬੰਦੀਆਂ ਨੂੰ ਵੀ ਹੋਰਾਂ ਨੂੰ ਵੀ ਸਾਡੀ ਬੇਨਤੀ ਹੈ ਉਹ ਵੀ ਸਾਡਾ ਆਣ ਕੇ ਜਿਹੜਾ ਸਾਥ ਦੇਣ ਤਾਂ ਜੋ ਸਰਕਾਰ ਦੇ ਖਿਲਾਫ ਜਿਹੜਾ ਤਿੱਖਾ ਰੋਸ ਪ੍ਰਦਰਸ਼ਨ ਅਸੀਂ ਕਰ ਸਕੀਏ ਅੱਜ ਜਿਹੜਾ ਪਤਲਾ ਫੂਲ ਨਜ਼ਾਰਾ ਕੀਤਾ ਗਿਆ ਵਾ ਪੰਜੀਰਾ ਦੇ ਸਮੂਹ ਪੱਤਰਕਾਰ ਭਰਾਵਾਂ ਵੱਲੋਂ ਜਿਹੜਾ ਕਿ ਮਿੰਟੂ ਗੁਰੂਆਰ ਸਾਹਿਬ ਤੇ ਤੇ ਉਹਨਾਂ ਦੇ ਨਾਲ 9 ਹੋਰ ਖਾਪੀਆਂ ਤੇ ਪਰਚਾ ਦਰਜ ਹੋਇਆ ਵਾ ਉਸ ਦੇ ਬਰਖਲਾਅ ਕੀਤਾ ਗਿਆ ਵਾ ਕਿਉਂਕਿ ਉਹ ਜਿਹੜਾ ਪਰਚਾ ਵਾ ਨਜਾਇਜ਼ ਭਗਵੰਤਬਾਨ ਦੀ ਸਰਕਾਰ ਨੇ ਕੀਤਾ ਵਾ ਅੱਜ ਅਸੀਂ ਆਪਣੇ ਜਿੰਨੇ ਵੀ ਭਰਾ ਪੱਤਰਕਾਰ ਨੇ ਉਹਨਾਂ ਦੇ ਨਾਲ ਮੀਟਿੰਗ ਕਰਕੇ ਤੇ ਅੱਜ ਅਸੀਂ ਛੋਟਾ ਜਿਹਾ ਸਰਕਾਰ ਨੂੰ ਜਗਾਉਣ ਦੇ ਵਾਸਤੇ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਅੱਜ ਤੁਹਾਡੇ ਕੋਲ ਜਿਹੜਾ ਪੁੱਤਰਾ ਫੁਕੇ ਗਿਆ ਕਿਹੜੀ ਗੱਲੋਂ ਫੁਕੇ ਗਿਆ ਜੀ ਪੰਜਾਬ ਸਰਕਾਰ ਦੇ ਖਿਲਾਫ ਇਹ ਜਿਹੜਾ ਰੋਸ਼ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਕੁਤਲਾ ਫੋਕ ਰੋਸ਼ ਪ੍ਰਦਰਸ਼ਨ ਇਹ ਇਸ ਕਰਕੇ ਕਿਉਂਕਿ ਸਰਕਾਰ ਵੱਲੋਂ ਪੱਤਰਕਾਰਾਂ ਦੀ ਆਵਾਜ਼ ਨੂੰ ਦਬਾਨ ਦੀ ਕੋਸ਼ਿਸ਼ ਕਰਦਿਆਂ ਕੁਝ ਪੱਤਰਕਾਰਾਂ ਦੇ ਉੱਪਰ ਨਜਾਇਜ਼ ਪਰਚੇ ਦਰਜ ਕੀਤੇ ਗਏ ਆ ਉਹਨਾਂ ਦਾ ਕਸੂਰ ਕੀ ਸੀਗਾ ਸਿਰਫ ਉਹਨਾਂ ਨੇ ਇਹ ਪੁੱਛਿਆ ਕਿ ਜਦੋਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜਾਪਾਨ ਦੇ ਦੌਰੇ ਤੇ ਗਏ ਹੋਏ ਸੀ ਤਾਂ ਉਹਨਾਂ ਦਾ ਜਿਹੜਾ ਹੈਲੀਕਾਪਟਰ ਹੈ ਇਸਤੇਮਾਲ ਕੀਤਾ ਜਾ ਰਿਹਾ ਸੀ ਤਾਂ ਇਹ ਕੌਣ ਇਸਤੇਮਾਲ ਕਰ ਰਿਹਾ ਸੀ ਇਹ ਸਵਾਲ ਪੁੱਛਣਾ ਵੀ ਸਰਕਾਰ ਨੂੰ ਗੁਵਾਰਾ ਨਹੀਂ ਹੋਇਆ ਤਾਂ ਸਵਾਲ ਪੁੱਛਣ ਵਾਲੇ ਪੱਤਰਕਾਰਾਂ ਦੇ ਖਿਲਾਫ ਜਿਹੜਾ ਪਰਚਾ ਦਰਜ ਕੀਤਾ ਗਿਆ ਜਿਹਦੀ ਪ੍ਰੈਸ ਯੂਨੀਅਨ ਜਿਹਦਾ ਸਖਤ ਸ਼ਬਦਾਂ ਦੇ ਵਿੱਚ ਨਖੇਦੀ ਕਰਦੀ ਹੈ ਪੰਜਾਬ ਸਰਕਾਰੋਂ ਕੋਲੋਂ ਇਹ ਮੰਗ ਕਰਦੀ ਹੈ ਕਿ ਇਹਨਾਂ ਪਰਚਿਆਂ ਨੂੰ ਰੱਦ ਕੀਤਾ ਜਾਵੇ ਅਤੇ ਜਿਹੜੀ ਪ੍ਰੈਸ ਦੀ ਆਵਾਜ਼ ਹੈ ਉਹਨੂੰ ਦਬਾਨ ਦੀ ਕੋਸ਼ਿਸ਼ ਨਾ ਕੀਤੀ ਜਾਵੇ ਹਾਲਾਂਕਿ ਪੰਜਾਬ ਸਰਕਾਰ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜ ਰਹੀ ਹੈ ਜੇਕਰ ਅਸੀਂ ਮੌਜੂਦਾ ਹਾਲਾਤਾਂ ਦੀ ਗੱਲ ਕੀਤੀ ਜਾਵੇ ਜਦੋਂ ਮਰਜ਼ੀ ਤੁਹਾਡੇ ਚੋਰੀ ਹੋ ਜਾਣੀ ਹੈ ਜਦੋਂ ਮਰਜ਼ੀ ਤੁਹਾਡੇ ਨਾਲ ਲੁੱਟ ਕੋ ਹੋ ਜਾਣੀ ਹੈ ਕੋਈ ਪਤਾ ਨਹੀਂ ਕਦੋਂ ਆ ਕੇ ਕਿਸੇ ਨੇ ਤੁਹਾਡੇ ਤੇ ਗੋਲੀ ਚਲਾ ਜਾਣੀ ਹੈ ਸੋ ਇਤਾਂ ਦੇ ਹਾਲਾਤ ਬਣ ਚੁੱਕੇ ਨੇ ਪੰਜਾਬ ਦੇ ਤੇ ਜੇ ਪੱਤਰਕਾਰ ਉਹਨਾਂ ਲੋਕਾਂ ਦੀ ਆਵਾਜ਼ ਨੂੰ ਉਠਾਉਂਦੇ ਨੇ ਦਾ ਸਮੇਂ ਦੀਆਂ ਸਰਕਾਰਾਂ ਉਸ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰਦੀਆਂ ਨੇ ਜਿਸ ਦਾ ਅਸੀਂ ਸਖਤ ਵਿਰੋਧ ਕਰਦੇ ਸਤੀਜੀ ਜੇ